ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਮਾਨਸਾ ਅੰਡਰਬ੍ਰਿਜ ਦੇ ਅੰਦਰ ਮੋਟਰਸਾਈਕਲ ਅਤੇ ਟਰੈਕਟਰ ਦੀ ਹੋਈ ਟੱਕਰ, ਇੱਕ ਵਿਅਕਤੀ ਹੋਇਆ ਜ਼ਖਮੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਮਾਨਸਾ ਅੰਡਰਬ੍ਰਿਜ ਦੀਆਂ, ਜਿੱਥੇ ਕਿ ਅੱਜ ਸਵੇਰੇ ਇੱਕ ਟਰੈਕਟਰ ਟਰਾਲੀ ਅਤੇ ਮੋਟਰਸਾਈਕਲ ਦੇ ਵਿੱਚ ਟੱਕਰ ਹੋ ਗਈ, ਜਿਸ ਦੇ ਵਿੱਚ ਇੱਕ ਵਿਅਕਤੀ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ। ਜ਼ਖਮੀ ਵਿਅਕਤੀ ਦੁੱਧ ਦਾ ਕੰਮ ਕਰਦਾ ਦੱਸਿਆ ਜਾ ਰਿਹਾ ਹੈ, ਜਿਸ ਨੂੰ ਇਲਾਜ ਦੇ ਲਈ ਸਰਕਾਰੀ ਹਸਪਤਾਲ ਲਿਆਂਦਾ ਗਿਆ ਹੈ।
ਮੈਂ ਜਸਵੀਰ ਸਿੰਘ ਮੇਰਾ ਨਾਮ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਬਲਾਕ ਪ੍ਰਧਾਨ ਆ।
ਹਾਂਜੀ।
ਇਹ ਬੇਟਾ ਸਵੇਰੇ ਦੁੱਧ ਲੈ ਕੇ ਸ਼ਹਿਰ ਨੂੰ ਆ ਰਿਹਾ ਸੀਗਾ।
ਹਾਂਜੀ।
ਜਿਹੜਾ ਅੰਡਰ ਸਿਟੀ ਪੁਲ, ਜਿਹਨੂੰ ਆਪਾਂ ਅੰਡਰ ਸਿਟੀ ਕਹਿ ਦਿੰਦੇ ਆ, ਨਾਂ ਦਾ ਅੰਡਰ ਸਿਟੀ ਪੁਲ ਆ ਉਹ, ਤੇ ਪੁਲ ਨਹੀਂ ਇੱਕ ਮੌਲ ਛੱਤਿਆ ਵਾ।
ਹਾਂਜੀ, ਠੀਕ ਹੈ ਜੀ।
ਐਡਾ ਸਾਰਾ ਹਾਲ ਛੱਤ ਕੇ ਸਰਕਾਰ ਨੇ ਛੱਡਤਾ, ਸਰਕਾਰ ਦੀ ਕੋਈ ਉੱਥੇ ਦੇਖ ਰੇਖ ਨਹੀਂ। ਉਹਦੇ ਵਿੱਚ ਦੋਨੇ ਪਾਸੇ ਗੋਡੇ ਗੋਡੇ ਪਾਣੀ ਤੋਂ ਜ਼ਿਆਦਾ ਪਾਣੀ ਖੜਾ, ਕੋਈ ਪ੍ਰਸ਼ਾਸਨ ਦਾ ਉਧਰ ਧਿਆਨ ਨਹੀਂਗਾ। ਉੱਥੇ ਸਾਡੇ ਬੱਚੇ ਦਾ ਹਾਦਸਾ ਇਹਦੇ ਨਾਲ ਜਿਹੜਾ ਵਾਪਰਿਆ, ਉਧਰੋਂ ਇੱਕ ਕਿਸਾਨ ਸਾਡੇ ਕਟਾਰ ਸਿੰਘ ਵਾਲੇ ਪਿੰਡ ਦਾ ਟਰੈਕਟਰ ਲੈ ਕੇ ਆਇਆ, ਜੋ ਕਿ ਉਹ ਪਾਣੀ ਖੜੇ ਦੇ ਕਾਰਨ ਉਹ ਤੋਂ ਟਰੈਕਟਰ ਨੇ ਜਦੋਂ ਮੁੰਡੇ ਨੇ ਬ੍ਰੇਕਾਂ ਦੱਬੀਆਂ, ਬ੍ਰੇਕਾਂ ਨਹੀਂ ਟਰੈਕਟਰ ਨੇ ਮੰਨੀਆਂ। ਇਹ ਬੱਚੇ ਦੇ ਆ ਕੇ ਜਦੋਂ ਮੋਟਰਸਾਈਕਲ ਦੇ ਵਿੱਚ ਵੱਜਿਆ ਟਰੈਕਟਰ, ਉਹ ਇਹ ਬੱਚਾ ਚਾਰ ਛੀਆਂ ਟਾਇਰਾਂ ਦੇ ਮਗਰ ਟਰਾਲਾ ਪਾਇਆ ਵਾ ਸੀ, ਕਣਕ ਦਾ ਭਰਿਆ ਵਾ, ਛੀਆਂ ਟਾਇਰਾਂ ਦੇ ਸੰਨ੍ਹ ਦੇ ਵਿੱਚ ਡਿੱਗ ਪਿਆ। ਇਹ ਬੱਚੇ ਦੇ ਡਿੱਗਣ ਕਾਰਨ ਸਿਰ ਦੇ ਵਿੱਚ ਸੱਟ ਲੱਗੀ ਆ। ਜਦੋਂ ਉੱਥੇ ਡਿੱਗਿਆ, ਡਿੱਗਣ ਕਾਰਨ ਸਿਰ ਦੇ ਵਿੱਚ ਸੱਟ ਲੱਗ ਗਈ। ਚਲੋ ਮਾਲਕ ਨੇ ਹੱਥ ਦੇ ਕੇ ਰੱਖਿਆ। ਇਹ ਛੀਆਂ ਟਾਇਰਾਂ ਦੇ ਸੰਨ੍ਹ ਦੇ ਵਿੱਚ ਰਹਿ ਗਿਆ, ਟਰਾਲਾ ਇਹਦੇ ਉੱਪਰ ਦੀ ਪਾ ਟੱਪ ਗਿਆ। ਜਦੋਂ ਇਹਦੇ ਉੱਪਰ ਦੀ ਅੱਗੇ ਟਰਾਲਾ ਲੰਘ ਗਿਆ ਤੇ ਉਸ ਬੱਚੇ ਟਰੈਕਟਰ ਵਾਲੇ ਨੇ ਕੀ ਕਰਿਆ, ਟਰੈਕਟਰ ਵਾਲਾ ਹੰਭਲੇ ਪੈ ਗਿਆ। ਟਰੈਕਟਰ ਵਾਲਾ ਵੀ ਆਸੇ-ਪਾਸੇ ਜਦੋਂ ਰੌਲਾ ਪੈ ਗਿਆ, ਉਹ ਹੰਭਲੇ ਪੈਣ ਕਾਰਨ ਉਸ ਬੱਚੇ ਨੇ ਦੁਬਾਰਾ ਕਲੱਚ ਦੱਬਿਆ। ਜੋ ਦੁਬਾਰਾ ਕਲੱਚ ਦੱਬਿਆ ਤੇ ਟਰੈਕਟਰ ਉੱਥੋਂ, ਟਰੈਕਟਰ ਨੇ ਬ੍ਰੇਕਾਂ ਫੇਰ ਨਹੀਂ ਮੰਨੀਆਂ, ਟਰੈਕਟਰ ਵਾਪਸ ਪੁੱਠਾ ਫੇਰ ਚੱਲ ਪਿਆ।
ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਜੀ ਮੰਗ ਇਹੀ ਚਾਹੁੰਦੇ ਵੀ ਇਕੱਲਾ ਇਹ ਸਾਡੇ ਬੱਚੇ ਨਾਲ ਇਹਦੇ ਨਾਲ ਹਾਦਸਾ ਨਹੀਂ, ਉੱਥੇ ਸ਼ਾਮ ਤੱਕ ਹੋਰ ਵੀ ਕਈ ਹਾਦਸੇ ਹੋ ਸਕਦੇ ਨੇ। ਜੇ ਆਪਾਂ ਇਕੱਲੇ ਇਸ ਬੱਚੇ ਦੀ ਗੱਲ ਕਰੀਏ ਨਾ, ਉੱਥੇ ਸਾਡੀਆਂ ਬੱਚੀਆਂ ਨੇ, ਡਿਊਟੀਆਂ ਤੇ ਆਉਂਦੀਆਂ ਨੇ, ਦਿਹਾੜੀ ਵਾਲੇ ਮਜ਼ਦੂਰ ਆਉਂਦੇ ਨੇ, ਕਿਉਂਕਿ ਚੰਗਾ ਗੱਡੀ ਵਾਲਾ ਜਿਹੜਾ ਤਗੜਾ ਬੰਦਾ ਉਹ ਤਾਂ ਗੱਡੀ ਦੇ ਵਿੱਚ ਸੇਫ ਆ, ਗੱਡੀ ਦੇ ਵਿੱਚ ਟੱਪ ਜੂਗਾ। ਜਿਹੜਾ ਸਾਈਕਲ ਤੇ ਜਾਂ ਮੋਟਰਸਾਈਕਲ ਤੇ ਆ ਉਹ ਉੱਥੇ ਕੋਈ ਸੇਫ ਨਹੀਂ। ਦੁੱਧਾਂ ਵਾਲੇ ਮੁੰਡੇ ਸਾਡੇ ਸਾਰੇ ਪਿੰਡਾਂ ਵਾਲੇ ਦੁੱਧਾਂ ਵਾਲੇ ਮੁੰਡੇ ਚੱਲਦੇ ਨੇ, ਕੋਈ ਉੱਥੇ ਸੇਫ ਨਹੀਂਗਾ। ਉੱਥੇ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਅਸੀਂ ਤਾਂ ਵੀ ਜਾਂ ਤਾਂ ਉਹਨੂੰ ਛੱਤ ਦੇਣਾ ਚਾਹੀਦਾ ਤੇ ਨਹੀਂ ਉਹ ਸਾਨੂੰ ਇਦੋਂ ਤਾਂ ਅਸੀਂ ਜੇ ਵੇਟ ਕਰ ਲੈਂਦੇ ਉੱਥੇ ਖੜ੍ਹ ਕੇ, ਹੁਣ ਤਾਂ ਪਹਿਲਾਂ ਵਾਲਾ ਜਿਹੜਾ ਫਾਟਕ ਸੀਗਾ ਉਹੀ ਚੰਗਾ ਸੀ, ਇਹਦੇ ਨਾਲ ਕੋਈ ਹਾਦਸਾ ਤਾਂ ਨਹੀਂ ਵਾਪਰਿਆ ਸੀ ਅੱਜ ਤੱਕ ਉਹਦੇ ਤੇ।
ਇਹ ਮੂਹਰੇ ਮੋਟਰਸਾਈਕਲ ਕਰ ਗਿਆ ਜੀ ਉਹਨੇ ਤੋਂ ਟਰੈਲੀ ਦਾਣਿਆਂ ਦੀ ਭਰੀ ਸੀ ਜੀ, ਉਹ ਕੰਟਰੋਲ ਨਹੀਂ ਹੋਈ।
ਅੱਛਾ ਅੱਛਾ।
ਮੂਹਰੇ ਹਾਰਨ ਵੀ ਅਸੀਂ ਮਾਰੇ ਸੀ, ਉਹ ਮੂਹਰੇ ਮੂਹਰੇ ਕਰੀ ਗਿਆ ਜੀ।
ਅੱਛਾ ਅੱਛਾ।
ਹਾਂ।
ਇਹ ਟਰੈਕਟਰ ਤੁਸੀਂ ਚਲਾ ਰਹੇ ਸੀਗੇ?
ਹਾਂਜੀ।
ਕੀ ਨਾਮ ਆ ਤੇਰਾ?
ਮੇਰਾ ਨਾਮ ਤਾਂ ਕਾਕਾ ਹੈਗਾ ਜੀ।
ਅੱਛਾ, ਕਾਕਾ ਸਿੰਘ।
ਹਾਂਜੀ।
ਤੇ ਹੁਣ ਇਹ ਕਿੱਥੇ ਲੈ ਕੇ ਗਏ?
ਹੁਣ ਤਾਂ ਹਸਪਤਾਲ ਚ ਗਿਆ ਹੋਇਆ ਜੀ ਮੁੰਡਾ ਤਾਂ, ਉਹ ਗੋਡੇ ਦੀ ਸੱਟ ਆ ਉਹਦੇ।
ਸਰਕਾਰੀ ਹਸਪਤਾਲ, ਠੀਕ ਹੈ ਜੀ। ਤੇਰਾ ਪਿੰਡ ਕਿਹੜਾ ਹੈ?
ਮੇਰਾ ਪਿੰਡ ਦਾ ਘੁਰਕਣੀ ਪਿੰਡ ਹੈ ਜੀ।
ਠੀਕ ਹੈ, ਟਰੈਕਟਰ ਤੁਸੀਂ ਚਲਾ ਰਹੇ ਸੀ। ਤੇਰੇ ਪਿਓ ਦਾ ਨਾਮ ਕੀ ਹੈ?
ਜੰਗੀਰ ਸਿੰਘ ਹੈ ਜੀ।
ਜੰਗੀਰ ਸਿੰਘ।